ਪ੍ਰਭੂ ਯੀਸ਼ੂ ਦੇ ਨਾਮ 'ਚ ਸ਼ਾਲੋਮ। ਚੰਗੇ ਲੋਕਾਂ ਨੂੰ ਹੀ ਜ਼ਿਆਦਾ ਦੁੱਖ ਕਿਉਂ ਮਿਲਦੇ ਆ, ਜਾਂ ਚੰਗੇ ਵਿਅਕਤੀ ਨੂੰ ਜ਼ਿਆਦਾ ਦੁੱਖ ਕਿਉਂ ਸਹਿਣੇ ਪੈਂਦੇ ਆ? ਇਹ ਸੰਦੇਸ਼ ਮੈਂ ਸੁਣਨਾ ਚਾਹੁੰਦਾ ਹਾਂ ਕਹਿਣ ਵਾਲੇ ਹੱਥ ਵਿਖਾਓ। ਰਾਈਟ। ਇਹ ਸੰਦੇਸ਼ ਮੇਰੇ ਨਾਲ ਸੰਬੰਧਿਤ ਆ ਕਹਿਣ ਵਾਲੇ ਹੈ ਤਾਂ ਆਪਣੇ ਹੱਥਾਂ ਨੂੰ ਵਿਖਾਓ। ਕਈ ਵਾਰ ਕਈ ਵਿਸ਼ਿਆਂ ਦੇ ਵਿੱਚ ਤੁਹਾਡੇ ਮਨਾਂ 'ਚ ਕੀ ਸਵਾਲ ਆਉਂਦਾ ਜਾਣਦੇ ਹੋ? ਮੇਰੇ ਜੀਵਨ 'ਚ ਹੀ ਕਿਉਂ ਹੈ ਇਹ ਦੁੱਖ ਪ੍ਰਭੂ? ਇਹ ਦੁੱਖ ਮੇਰੇ ਜੀਵਨ 'ਚ ਕਿਉਂ? ਮੈਨੂੰ ਇਹ ਬਿਮਾਰੀ ਕਿਉਂ? ਮੇਰੇ ਕੋਲ ਹੀ ਨੌਕਰੀ ਕਿਉਂ ਨਹੀਂ? ਕਿਉਂ ਮੈਨੂੰ ਹੀ ਐਸਾ ਪਤੀ ਮਿਲਿਆ? ਕਿਉਂ ਮੈਨੂੰ ਹੀ ਐਸੀ ਪਤਨੀ ਮਿਲੀ? ਮੇਰੇ ਤੋਂ ਹੀ ਕਿਉਂ ਐਸੇ ਪੁੱਤਰ ਨੇ ਜਨਮ ਲਿਆ? ਜਨਮ ਲਿਆ ਵੀ ਤਾਂ ਐਸੀ ਬੇਟੀ ਨੇ ਜਨਮ ਲਿਆ। ਮੇਰੇ ਜੀਵਨ 'ਚ ਹੀ ਕਿਉਂ ਇੰਨੀਆਂ ਸਮੱਸਿਆਵਾਂ ਹੈ? ਐਸਾ ਸਵਾਲ ਕਈ ਵਾਰ ਹਰ ਇਨਸਾਨ ਦੇ ਮਨ 'ਚ ਆਉਂਦਾ ਹੈ। ਇਹ ਸਵਾਲ ਮੇਰੇ ਮਨ 'ਚ ਵੀ ਆਇਆ ਕਹਿਣ ਵਾਲੇ ਹੱਥ ਵਿਖਾਓ। ਮੇਰੇ ਜੀਵਨ 'ਚ ਇਹ ਕਿਉਂ ਦੁੱਖ ਆ? ਮੈਨੂੰ ਹੀ ਕਿਉਂ ਇਹ ਸਮੱਸਿਆਵਾਂ ਹੈ? ਇਹ ਦੁੱਖ ਕਿਉਂ ਆ? ਮੇਰੇ ਜੀਵਨ 'ਚ ਇਹ ਚਿੰਤਾ ਕਿਉਂ ਆ? ਤਕਲੀਫ ਕਿਉਂ ਆ? ਐਸਾ ਸਵਾਲ ਜਦੋਂ ਮਨ 'ਚ ਆਉਂਦਾ ਹੈ, ਜਾਣਦੇ ਹੋ ਇਨਡਾਇਰੈਕਟ ਤੁਸੀਂ ਕੀ ਕਹਿੰਦੇ ਹੋ? ਤੁਸੀਂ ਬਹੁਤ ਚੰਗੇ ਹੋ, ਬਹੁਤ ਹੀ ਵਧੀਆ ਹੋ। ਅਸਲ 'ਚ ਐਸੇ ਕਸ਼ਟ ਤੁਹਾਡੇ ਜੀਵਨ 'ਚ ਆਉਣੇ ਨਹੀਂ ਚਾਹੀਦੇ, ਜਿਹੜੇ ਕਸ਼ਟ ਆਉਣੇ ਨਹੀਂ ਚਾਹੀਦੇ ਤੁਹਾਡੇ ਜੀਵਨ 'ਚ ਆ ਗਏ ਆ, ਇਸ ਤਰ੍ਹਾਂ ਤੁਸੀਂ ਸੋਚ ਰਹੇ ਹੋ। ਤਾਂ ਫਿਰ ਅੱਜ ਮੈਂ ਤੁਹਾਨੂੰ ਸਵਾਲ ਕਰਨਾ ਚਾਹੁੰਦਾ ਹਾਂ। ਕੁਝ ਸਮੇਂ ਪਹਿਲਾਂ ਇਹ ਸੰਦੇਸ਼ ਮੇਰੇ ਨਾਲ ਸੰਬੰਧਿਤ ਆ ਕਹਿਣ ਵਾਲੇ ਸੁਣ ਕੇ ਹੱਥ ਵਿਖਾਉਣ ਵਾਲੇ ਲਗਭਗ ਸਭ ਨੇ ਹੱਥ ਵਿਖਾਇਆ। ਸਵਾਲ ਹੈ, ਸੱਚ ਕਹੋ, ਤੁਸੀਂ ਬਿਲਕੁਲ ਸੱਚ ਕਹੋ, ਸੱਚ ਬੋਲੋ, ਕੀ ਅਸੀਂ ਚੰਗੇ ਲੋਕ ਹਾਂ? ਹੁਣ ਮੈਂ ਸਿੱਧਾ ਸਵਾਲ ਕਰ ਰਿਹਾ ਹਾਂ, ਕੀ ਅਸੀਂ ਸੱਚਮੁੱਚ ਚੰਗੇ ਹਾਂ? ਚੰਗੇ ਲੋਕ ਹਾਂ? ਮਨੁੱਖਾਂ ਦੇ ਵਿੱਚ, ਇਨਸਾਨਾਂ ਦੇ ਸਾਹਮਣੇ ਤੁਸੀਂ ਚੰਗੇ ਵਿਖ ਤਾਂ ਸਕਦੇ ਹੋ, ਚੰਗੀ ਔਰਤ ਵਿਖ ਸਕਦੇ ਹੋ, ਤੁਸੀਂ ਚੰਗੇ ਆਦਮੀ ਜਾਂ ਔਰਤ ਅਖਵਾਉਣ ਦੇ ਲਈ ਕਈ ਯਤਨ ਕਰ ਸਕਦੇ ਹੋ, ਆਪਣੇ ਆਲੇ-ਦੁਆਲੇ ਦੇ ਲੋਕਾਂ ਨੂੰ ਪ੍ਰਭਾਵਿਤ ਕਰਨ ਦੇ ਲਈ ਤੁਸੀਂ ਕਈ ਕੋਸ਼ਿਸ਼ਾਂ ਕਰ ਸਕਦੇ ਹੋ, ਲੇਕਿਨ ਬਾਈਬਲ ਦੱਸਦੀ ਆ ਸਾਡੇ ਧਰਮ ਦੇ ਕੰਮ ਪਰਮੇਸ਼ਵਰ ਦੀ ਨਿਗਾਹ 'ਚ ਮੈਲੇ ਅਤੇ ਚਿਥੜੇ ਕੱਪੜਿਆਂ ਦੇ ਵਾਂਗੂ ਹੈ, ਤਾਂ ਅਸਲ ਦੇ ਵਿੱਚ ਅਸੀਂ ਚੰਗੇ ਲੋਕ ਨਹੀਂ ਆ। ਪਿਆਰਿਓ, ਅਸਲ 'ਚ ਸਾਡੇ ਵਿੱਚ ਕੋਈ ਵੀ ਭਲਾਈ ਨਹੀਂ ਆ। ਅਸੀਂ ਚੰਗੇ ਲੋਕ ਹਾਂ ਸੋਚ ਤਾਂ ਰਹੇ ਹਾਂ, ਅਸੀਂ ਧਰਮੀ ਲੋਕ ਹਾਂ, ਇਸ ਤਰ੍ਹਾਂ ਅਸੀਂ ਸੋਚ ਤਾਂ ਰਹੇ ਹਾਂ। ਇਹ ਸਾਡਾ ਵਹਿਮ ਹੈ। ਇੱਕ ਭੈਣ ਡਾਕਟਰ ਦੇ ਕੋਲ ਗਈ। ਡਾਕਟਰ ਕੋਲ ਜਾ ਕੇ ਕਹਿੰਦੀ, ਡਾਕਟਰ ਸਾਹਿਬ, ਡਾਕਟਰ ਸਾਹਿਬ, ਹੂੰ ਮੇਰੀ ਇੱਕ ਸਮੱਸਿਆ ਹੈ ਜੀ। ਉਹ ਇਹ ਹੈ, ਸ਼ੀਸ਼ੇ ਦੇ ਅੱਗੇ ਜਦੋਂ ਮੈਂ ਆਪਣਾ ਚਿਹਰਾ ਵੇਖਦੀ ਹਾਂ ਤਾਂ ਮੈਂ ਵੇਖਦੀ ਹੀ ਰਹਿ ਜਾਂਦੀ ਹਾਂ। ਕੀ ਕਹਿ ਰਹੀ ਆ? ਉਹ ਜਦ ਆਪਣੇ ਸੋਹਣੇਪਨ ਨੂੰ ਸ਼ੀਸ਼ੇ 'ਚ ਵੇਖਦੀ ਆ ਅਤੇ ਸ਼ੀਸ਼ੇ ਵਿੱਚ ਉਸੇ ਤਰ੍ਹਾਂ ਹੀ ਵੇਖਦੀ ਰਹਿ ਜਾਂਦੀ ਆ। ਇੰਨਾ ਹੀ ਨਹੀਂ, ਕਈ ਵਾਰ ਬਾਰ-ਬਾਰ ਜਾ ਕੇ ਫਿਰ ਤੋਂ ਸ਼ੀਸ਼ੇ ਦੇ ਕੋਲ ਜਾਂਦੀ ਆਂ, ਆਪਣੇ ਚਿਹਰੇ ਨੂੰ ਵੇਖਦੀ ਰਹਿੰਦੀ ਆਂ। ਇਸ ਸਮੱਸਿਆ ਨੂੰ ਕੀ ਕਹਿੰਦੇ ਆ? ਇਸ ਤਰ੍ਹਾਂ ਪੁੱਛਿਆ ਅਤੇ ਡਾਕਟਰ ਸਾਹਿਬ ਨੇ ਕਿਹਾ, ਇਹ ਤੇਰਾ ਵਹਿਮ ਹੈ। ਕੀ ਕਿਹਾ? ਇਹ ਤੇਰਾ, ਯਾਨੀ ਅਰਥ ਕੀ ਆ? ਦੱਸੋ। ਉਹ ਇੰਨੀ ਜ਼ਿਆਦਾ ਸੋਹਣੀ, ਉਹ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਗਿਆ। ਉਹ ਇੰਨੀ ਜ਼ਿਆਦਾ ਸੋਹਣੀ ਨਹੀਂ ਸੀ, ਪਰ ਸ਼ੀਸ਼ੇ 'ਚ ਬਾਰ-ਬਾਰ ਵੇਖਦੀ ਸੀ ਕਿਉਂਕਿ ਉਹ ਵਹਿਮ ਦੇ ਵਿੱਚ ਸੀ। ਸਾਡੇ ਵਿੱਚੋਂ ਕਈ ਲੋਕ ਵਹਿਮ 'ਚ ਜੀ ਰਹੇ ਆ, ਮੈਂ ਬੜਾ ਚੰਗਾ ਹਾਂ, ਮੈਂ ਬਹੁਤ ਧਰਮੀ ਹਾਂ, ਮੈਂ ਕੋਈ ਗਲਤੀ ਨਹੀਂ ਕੀਤੀ, ਕਿਸੇ ਨਾਲ ਕੋਈ ਗਲਤ ਨਹੀਂ ਕੀਤਾ, ਮੇਰੇ ਵਿੱਚ ਕੋਈ ਪਾਪ ਨਹੀਂ ਆ, ਮੈਂ ਬੜਾ ਧਰਮੀ ਆ। ਇਸ ਤਰ੍ਹਾਂ ਦੇ ਵਹਿਮ ਦੇ ਵਿੱਚ ਅਸੀਂ ਜੀ ਰਹੇ ਹਾਂ। ਸਭ ਤੋਂ ਪਹਿਲਾਂ ਇਸ ਵਹਿਮ ਦੇ ਵਿੱਚੋਂ ਬਾਹਰ ਨਿਕਲਣਾ ਹੈ। ਮੈਂ ਪੁੱਛਦਾ ਹਾਂ, ਪ੍ਰਭੂ ਦੇ ਕੋਲ ਆ ਕੇ ਪੂਰੇ ਮਨ ਤੋਂ ਕਹੋ, ਪ੍ਰਭੂ ਮੈਨੂੰ ਮਾਫ ਕਰ ਪਿਤਾ, ਮੈਂ ਬਿਲਕੁਲ ਵੀ ਚੰਗਾ ਨਹੀਂ ਆ, ਮੈਨੂੰ ਮਾਫ ਕਰ ਦੇ ਪਿਤਾ। ਇਸ ਤਰ੍ਹਾਂ ਦੀ ਪ੍ਰਾਰਥਨਾ ਕੀਤੇ ਨੂੰ ਕਿੰਨਾ ਸਮਾਂ ਹੋ ਗਿਆ? ਭੈਣੋ ਅਤੇ ਭਰਾਵੋ, ਮੈਂ ਜਦੋਂ ਵੀ ਪ੍ਰਾਰਥਨਾ ਕਰਦਾ ਹਾਂ, ਇਸ ਗੱਲ ਨੂੰ ਮੈਂ ਕਹਿੰਦਾ ਹਾਂ ਕਿ ਪ੍ਰਭੂ ਮੈਂ ਬਿਲਕੁਲ ਵੀ ਚੰਗਾ ਵਿਅਕਤੀ ਨਹੀਂ ਹਾਂ। ਪ੍ਰਾਰਥਨਾ ਕਰਦੇ ਹਰ ਸਮੇਂ ਪ੍ਰਭੂ ਦੇ ਸਾਹਮਣੇ ਮੈਂ ਮੰਨ ਲੈਂਦਾ ਹਾਂ, ਪ੍ਰਭੂ ਮੇਰੇ 'ਚ ਕੋਈ ਅੱਛਾਈ ਨਹੀਂ ਆ, ਮੇਰੇ ਵਿੱਚ ਕੋਈ ਧਾਰਮਿਕਤਾ ਨਹੀਂ ਆ, ਮੇਰੇ 'ਚ ਕੋਈ ਵੀ ਖਰਾਈ ਨਹੀਂ ਆ, ਪ੍ਰਭੂ ਮੈਂ ਚੰਗਾ ਵਿਅਕਤੀ ਨਹੀਂ ਆ। ਇਸ ਤਰ੍ਹਾਂ ਜ਼ਰੂਰ ਹਰ ਰੋਜ਼ ਆਪਣੇ ਪ੍ਰਭੂ ਦੇ ਸਾਹਮਣੇ ਮੈਂ ਮੰਨ ਲੈਂਦਾ ਹਾਂ। ਕਾਰਨ ਇਹ ਆ ਕਿ ਕੋਈ ਵੀ ਧਰਮੀ ਇੱਕ ਵੀ ਨਹੀਂ ਹੈ। ਜੇ ਹੈ ਵੀ ਸੋਚਾਂਗੇ ਤਾਂ ਉਹ ਸਿਰਫ ਵਹਿਮ ਹੈ। ਸਤੀਸ਼ ਕੁਮਾਰ ਧਰਮੀ ਨਹੀਂ ਆ। ਇਹਨਾਂ ਵਚਨਾਂ ਨੂੰ ਸੁਣਨ ਵਾਲਿਆਂ ਵਿੱਚੋਂ ਕੋਈ ਵੀ ਧਰਮੀ ਨਹੀਂ ਆ, ਲੇਕਿਨ ਧਰਮੀ ਬਣਾਉਣਾ ਹੈ ਸੋਚ ਕੇ ਸਾਡਾ ਪ੍ਰਭੂ ਯੀਸ਼ੂ ਮਸੀਹ ਸਵਰਗ ਨੂੰ ਛੱਡ ਕੇ ਇਸ ਧਰਤੀ ਤੇ ਆ ਗਿਆ। ਆਪਣੇ ਕੀਮਤੀ ਲਹੂ ਨਾਲ ਧੋ ਕੇ ਸਾਨੂੰ ਉਸਨੇ ਸਾਫ਼ ਕਰ ਦਿੱਤਾ।
ਕੀ ਅਸੀਂ ਧਰਮੀ ਹਾਂ? ਨਹੀਂ, ਲੇਕਿਨ ਪ੍ਰਭੂ ਨੇ ਸਾਨੂੰ ਧਰਮੀ ਬਣਾ ਦਿੱਤਾ। ਸਾਨੂੰ ਧਰਮੀ ਬਣਾ ਦਿੱਤਾ। ਇਹ ਉਹਨਾਂ ਦੀ ਕਿਰਪਾ ਹੈ। ਪਿਆਰਿਓ, ਕੱਚ ਦਾ ਗਲਾਸ ਦੇਖਣ 'ਚ ਆਰ-ਪਾਰ ਵਿਖਦਾ ਹੈ। ਜੇ ਤੁਸੀਂ ਉਹਦੇ ਵਿੱਚ ਲਾਲ ਰੰਗ ਦਾ ਕੋਈ ਵੀ ਰੰਗ ਪਾ ਦੋਗੇ, ਉਹ ਕਿਸ ਤਰ੍ਹਾਂ ਦਾ ਦਿਖਾਈ ਦੇਵੇਗਾ? ਲਾਲ ਹੀ ਦਿਖਾਈ ਦੇਵੇਗਾ। ਸਮਝ ਗਏ ਹੋ ਨਾ? ਹੁਣ ਸਾਹਮਣੇ ਕੀ ਵਿਖਾਈ ਦੇ ਰਿਹਾ ਹੈ? ਪਲੇਨ ਗਿਲਾਸ ਦਿਖਾਈ ਨਹੀਂ ਦੇ ਰਿਹਾ, ਲਾਲ ਜਿਹਾ ਗਿਲਾਸ ਵਿਖ ਰਿਹਾ ਹੈ। ਜਾਂ ਫਿਰ ਮੈਂ ਪਲੇਨ ਗਲਾਸ ਪਾਇਆ ਹੈ, ਇਸ ਲਈ ਸਭ ਪਲੇਨ ਦਿਖਾਈ ਦੇ ਰਿਹਾ। ਜੇ ਮੈਂ ਲਾਲ ਰੰਗ ਦਾ ਚਸ਼ਮਾ ਪਾਵਾਂਗਾ ਤਾਂ ਸਭ ਕੁਝ ਕਿੱਦਾਂ ਦਾ ਦਿਖਾਈ ਦੇਵੇਗਾ? ਲਾਲ ਦਿਖਾਈ ਦੇਵੇਗਾ। ਮੇਰੇ ਭੈਣੋ ਅਤੇ ਭਰਾਵੋ, ਪਰਮੇਸ਼ਵਰ ਤੁਹਾਨੂੰ ਅਤੇ ਮੈਨੂੰ ਜਦੋਂ ਵੀ ਵੇਖਦਾ ਹੈ, ਯੀਸ਼ੂ ਮਸੀਹ ਦੇ ਲਹੂ ਦੇ ਵਿੱਚੋਂ ਹੋ ਕੇ ਵੇਖਦਾ ਹੈ। ਕਿਵੇਂ ਵੇਖਦਾ ਹੈ? ਯੀਸ਼ੂ ਮਸੀਹ ਸਾਨੂੰ ਸਾਨੂੰ ਲਹੂ ਨਾਲ ਢੱਕਿਆ ਹੈ, ਆਪਣੇ ਲਹੂ ਨਾਲ ਧੋ ਦਿੱਤਾ। ਤੁਹਾਨੂੰ ਯਾਦ ਹੈ, ਮਿਸਰ ਦੇ ਹਰ ਘਰ ਦੇ ਵਿੱਚ ਮੌਤ ਹੋਣ ਵਾਲੀ ਸੀ। ਉਹਨਾਂ ਦੇ ਕੀਤੇ ਗਏ ਪਾਪਮਈ ਕੰਮਾਂ ਦੇ ਕਾਰਨ ਪਰਮੇਸ਼ਵਰ ਸਜ਼ਾ ਦੇਣ ਜਾ ਰਹੇ ਸੀ, ਲੇਕਿਨ ਜਿਸ ਘਰ ਦੀ ਚੁਗਾਠ ਤੇ ਲਹੂ ਲੱਗਿਆ ਹੋਏਗਾ, ਉਸ ਘਰ 'ਚ ਮੌਤ ਦਾ ਫਰਿਸ਼ਤਾ ਨਹੀਂ ਜਾਵੇਗਾ। ਲਹੂ ਨੂੰ ਵੇਖ ਕੇ ਮੌਤ ਦਾ ਫਰਿਸ਼ਤਾ ਅੱਗੇ ਚਲਾ ਜਾਏਗਾ। ਉਸ ਲਹੂ ਨੂੰ ਵੇਖ ਕੇ ਪਰਮੇਸ਼ਵਰ ਦੀ ਸਜ਼ਾ ਸਾਨੂੰ ਵੇਖ ਕੇ ਅੱਗੇ ਚਲੇ ਜਾਏਗੀ। ਮਸੀਹ ਦੇ ਬਹਾਏ ਗਏ ਲਹੂ ਨੇ ਹੀ ਸਾਨੂੰ ਧਰਮੀ ਬਣਾਇਆ ਹੈ। ਤੁਹਾਡੇ ਅਤੇ ਮੇਰੇ ਉੱਪਰ ਜੇ ਮਸੀਹ ਦੇ ਲਹੂ ਦੀ ਛਾਪ ਹੋਏਗੀ ਤਾਂ ਅਸੀਂ ਸ਼ੁੱਧ ਕੀਤੇ ਗਏ ਹਾਂ। ਜੇ ਇਸ ਤਰ੍ਹਾਂ ਦੀ ਛਾਪ ਹੈ ਤਾਂ ਸਾਡੇ ਉੱਪਰ ਕਿਸੇ ਵੀ ਤਰ੍ਹਾਂ ਦੀ ਮੌਤ ਦੀ ਸਜ਼ਾ ਨਹੀਂ ਹੋਵੇਗੀ। ਪਰਮੇਸ਼ਵਰ ਨੇ ਸਾਨੂੰ ਧਰਮੀ ਬਣਾਇਆ, ਸਾਨੂੰ ਧਾਰਮਿਕਤਾ ਦਾ ਜੀਵਨ ਦਿੱਤਾ ਤਾਂ ਕਿ ਧਾਰਮਿਕਤਾ ਦੇ ਨਾਲ ਅਸੀਂ ਜੀ ਸਕੀਏ। ਅਸੀਂ ਧਰਮੀ ਹੋ ਕੇ ਜੀਵਾਂਗੇ। ਇਸ ਲਈ ਅਸੀਂ ਧਾਰਮਿਕਤਾ ਦੇ ਨਾਲ ਅਤੇ ਖਰਾਈ ਦੇ ਨਾਲ, ਆਤਮਿਕਤਾ ਦੇ ਨਾਲ ਪਰਮੇਸ਼ਵਰ ਦੇ ਬਹੁਤ ਹੀ ਨੇੜੇ ਪਵਿੱਤਰ ਜੀਵਨ ਜੀ ਸਕੀਏ। ਐਸੇ ਕੁਝ ਉਦਾਹਰਣ ਹੈ, ਐਸੇ ਕਈ ਉਦਾਹਰਣ ਮੈਂ ਦਵਾਂਗਾ। ਪਹਿਲਾ ਸਵਾਲ, ਦੁੱਖਾਂ ਵਿੱਚੋਂ, ਮੁਸੀਬਤਾਂ, ਪਰੇਸ਼ਾਨੀਆਂ ਚੋਂ ਨਿਕਲਦੇ ਸਮੇਂ ਅਸੀਂ ਕੀ ਬਹੁਤ ਭਗਤੀ 'ਚ ਰਹਿੰਦੇ ਹਾਂ? ਬਹੁਤ ਹੀ ਪ੍ਰਾਰਥਨਾ ਕੀ ਅਸੀਂ ਕਰਦੇ ਹਾਂ? ਕਿ ਅਸੀਂ ਪਰਮੇਸ਼ਵਰ ਦੇ ਨੇੜੇ ਹੋ ਕੇ ਜੀ ਰਹੇ ਹਾਂ? ਕਹਿਣ ਵਾਲੇ ਹੈ ਤਾਂ ਹੱਥ ਵਿਖਾਓ। Yes, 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 yes. ਲਗਭਗ ਸਾਰਿਆਂ ਨੇ ਹੱਥ ਵਿਖਾਇਆ। ਨਹੀਂ ਬ੍ਰਦਰ, ਜਦ ਮੈਂ ਦੁੱਖਾਂ ਵਿੱਚ ਰਹਿੰਦਾ ਹਾਂ ਤਾਂ ਪਰਮੇਸ਼ਵਰ ਦੇ ਨੇੜੇ ਨਹੀਂ। ਜਦੋਂ ਮੈਨੂੰ ਆਸ਼ੀਸ਼ ਦਿੰਦੇ ਆ ਤਦ ਹੀ ਮੈਂ ਪਰਮੇਸ਼ਵਰ ਦੇ ਨੇੜੇ ਜਾਂਦਾ ਹਾਂ। ਐਸਾ ਮਹਾਨ ਵਿਅਕਤੀ ਹੈ ਤਾਂ ਕੋਈ ਆਪਣਾ ਹੱਥ ਵਿਖਾਓ।
ਰਾਈਟ, ਕਿਰਪਾ ਕਰਕੇ ਗੌਰ ਕਰਿਓ। ਤੁਸੀਂ ਆਪ ਕਹਿ ਰਹੇ ਹੋ, ਕਸ਼ਟਾਂ ਵਿੱਚੋਂ, ਦੁੱਖਾਂ ਵਿੱਚੋਂ, ਤਕਲੀਫਾਂ ਵਿੱਚੋਂ, ਬਿਮਾਰੀਆਂ ਚੋਂ ਨਿਕਲਦੇ ਸਮੇਂ ਪਰਮੇਸ਼ਵਰ ਦੇ ਬਹੁਤ ਨੇੜੇ ਮੈਂ ਜੀਣਾ ਹਾਂ। ਇਹ ਇਨਸਾਨ ਦਾ ਆਮ ਸੁਭਾਅ ਹੈ। ਇੱਕ ਪਿਤਾ ਦੇ ਹੱਥ 'ਚ ਪੰਜ ਰੁਪਏ ਦਾ ਸਿੱਕਾ ਹੈ। ਬੇਟਾ ਜਲਦੀ ਜਲਦੀ ਆ ਕੇ ਪਿਤਾ ਨਾਲ ਜ਼ੋਰ ਨਾਲ ਲਿਪਟ ਗਿਆ। ਕਿਉਂ ਲਿਪਟ ਗਿਆ ਦੱਸੋ? ਪਿਤਾ ਦੇ ਹੱਥ ਵਿੱਚ ਪੰਜ ਰੁਪਏ ਦਾ ਸਿੱਕਾ ਹੈ, ਇਸ ਲਈ ਜ਼ੋਰ ਨਾਲ ਲਿਪਟ ਗਿਆ ਅਤੇ ਨਾ ਕਹਿਣ ਤੇ ਵੀ ਬਾਰ-ਬਾਰ ਆਪਣੇ ਪਿਤਾ ਨੂੰ ਚੁੰਮ ਰਿਹਾ ਸੀ। ਇਹ ਸਭ ਕਰਦੇ ਕਰਦੇ ਹੌਲੀ-ਹੌਲੀ ਹੱਥ ਉਹਦਾ ਕਿੱਥੇ ਗਿਆ ਜਾਣਦੇ ਹੋ? ਉਸ ਪੰਜ ਰੁਪਏ ਦੇ ਵੱਲ ਗਿਆ। ਹੁਣ ਇਹ ਜੋ ਲੜਕਾ ਹੈ, ਜੋ ਪਿਆਰ ਵਿਖਾ ਰਿਹਾ ਹੈ, ਜੋ ਲਾਡ ਵਿਖਾ ਰਿਹਾ ਹੈ, ਅਤੇ ਇਸ ਦੇ ਲਾਡ ਵਿਖਾਉਣ ਦਾ ਹੁਣ ਕਾਰਨ ਕੀ ਆ ਦੱਸੋ? ਇਹਦਾ ਕੋਈ ਮਕਸਦ ਹੈ। ਉਹ ਮਕਸਦ ਇਹ ਹੈ ਕਿ ਪਿਤਾ ਦੇ ਹੱਥ ਵਿੱਚ ਜੋ ਪੰਜ ਰੁਪਏ ਹੈ ਉਹ ਲੈਣੇ ਹੈ। ਇਸ ਪੰਜ ਰੁਪਏ ਦੇ ਸਿੱਕੇ ਨੂੰ ਲੈਣ ਦੇ ਲਈ ਉਹ ਆਪਣੇ ਪਿਤਾ ਨੂੰ ਆਪਣੇ ਗਲੇ ਲਾ ਰਿਹਾ ਹੈ, ਪਿਤਾ ਨਾਲ ਕਈ ਗੱਲਾਂ ਕਰ ਰਿਹਾ ਹੈ। ਹੌਲੀ-ਹੌਲੀ ਹੱਥ ਉੱਥੇ ਜਾ ਰਿਹਾ ਹੈ। ਹੌਲੀ-ਹੌਲੀ ਪਿਤਾ ਦੇ ਹੱਥ ਵਿੱਚ ਜੋ ਪੰਜ ਦਾ ਸਿੱਕਾ ਹੈ, ਇਸ ਤਰ੍ਹਾਂ ਇਸ ਤਰ੍ਹਾਂ ਪਿਤਾ ਦੀ ਮੁੱਠੀ ਨੂੰ ਖੋਲ੍ਹਣ ਦੀ ਕੋਸ਼ਿਸ਼ ਕਰ ਰਿਹਾ। ਪਿਤਾ ਮੁੱਠੀ ਬੰਦ ਕਰ ਰਿਹਾ, ਬੱਚਾ ਖੋਲ੍ਹ ਰਿਹਾ। ਉਹ ਲੜਕੇ ਨੇ ਪਿਤਾ ਨੂੰ ਕਿਉਂ ਚੁੰਮਿਆ, ਇਸ ਗੱਲ ਨੂੰ ਪਿਤਾ ਚੰਗੀ ਤਰ੍ਹਾਂ ਜਾਣਦਾ ਸੀ। ਅਤੇ ਕੁਝ ਸਮੇਂ ਬਾਅਦ ਪਿਤਾ ਸਮਝ ਕੇ ਕਹਿੰਦਾ, ਕੋਈ ਗੱਲ ਨਹੀਂ, ਬੱਚਾ ਹੈ, ਇਸ ਗੱਲ ਨੂੰ ਜਾਣ ਦਿਓ। ਉਹ ਦੇ ਦਿੰਦਾ। ਪਿਤਾ ਉਸ ਨੂੰ ਪੰਜ ਰੁਪਏ ਦੇਣ ਤੋਂ ਬਾਅਦ ਅਤੇ ਉਹ ਲੜਕਾ ਫਿਰ ਕੀ ਕਰੇਗਾ ਦੱਸੋ? ਕੀ ਪਿਤਾ ਦੀ ਗੋਦ 'ਚ ਬੈਠੇਗਾ? ਨਹੀਂ ਬੈਠੇਗਾ। ਉਸ ਨੂੰ ਜੋ ਚਾਹੀਦਾ ਸੀ ਮਿਲ ਗਿਆ, ਸੋਚ ਕੇ ਕੀ ਕਰੇਗਾ? ਹੌਲੀ ਦੇਣੀ ਪਿਤਾ ਦੀ ਗੋਦ ਦੇ ਵਿੱਚੋਂ ਨਿਕਲ ਜਾਏਗਾ। ਇਹ ਆਮ ਗੱਲ ਆ। ਇਸ ਨੂੰ ਕੀ ਕਹਿੰਦੇ ਆ? ਚਾਈਲਡਲੈਸਨੈਸ ਕਹਿੰਦੇ ਆ, ਛੋਟੇ ਬੱਚਿਆਂ ਦਾ ਸੁਭਾਅ। ਭੈਣੋ ਅਤੇ ਭਰਾਵੋ, ਤੁਸੀਂ ਮੰਨੋ ਜਾਂ ਫਿਰ ਨਾ ਮੰਨੋ, ਅਸੀਂ ਜਦੋਂ ਵੀ ਦੁੱਖਾਂ ਦੇ ਵਿੱਚੋਂ ਨਿਕਲਦੇ ਹਾਂ, ਪ੍ਰੀਖਿਆਵਾਂ ਦੇ ਵਿੱਚੋਂ ਨਿਕਲਦੇ ਹਾਂ, ਜਦੋਂ ਖਤਰਿਆਂ ਚੋਂ ਨਿਕਲਦੇ ਹਾਂ, ਜਦੋਂ ਬਿਮਾਰੀਆਂ ਚੋਂ ਨਿਕਲਦੇ ਹਾਂ, ਆਰਥਿਕ ਸਮੱਸਿਆਵਾਂ ਵਿੱਚੋਂ, ਦੁੱਖ ਤਕਲੀਫਾਂ ਦੇ ਵਿੱਚੋਂ ਜਦੋਂ ਨਿਕਲਦੇ ਹਾਂ, ਕੁਝ ਨਾ ਕੁਝ ਸਾਡਾ ਮਨ ਪਰਮੇਸ਼ਵਰ ਦੇ ਵੱਲ ਫਿਰਦਾ ਹੈ। ਉਮੀਦ ਨਾਲ ਪ੍ਰਭੂ ਦੇ ਵੱਲ ਵੇਖਦੇ ਹਾਂ, ਆਸ ਨਾਲ ਪ੍ਰਭੂ ਦੇ ਵੱਲ ਵੇਖਦੇ ਹਾਂ, ਉਮੀਦ ਲੈ ਕੇ ਪ੍ਰਭੂ ਦੇ ਕੋਲ ਜਾਂਦੇ ਹਾਂ, ਕਿਉਂਕਿ ਸਾਡੀਆਂ ਸਮੱਸਿਆਵਾਂ ਸਾਨੂੰ ਇੰਨੀ ਆਸਾਨੀ ਨਾਲ ਨਹੀਂ ਛੱਡੇਗੀਆਂ। ਇਹ ਲੱਗਣ ਤੇ ਸਾਡਾ ਇੱਕ ਹੀ ਸਹਾਰਾ ਹੈ, ਭਲਾ ਕੌਣ? ਪਰਮੇਸ਼ਵਰ ਅਤੇ ਉਹਨਾਂ ਦੀ ਮਦਦ। ਉਹਨਾਂ ਦੇ ਛੁਡਾਉਣ ਤੋਂ ਇਲਾਵਾ, ਬਚਾਉਣ ਤੋਂ ਇਲਾਵਾ ਮੇਰੀ ਸਮੱਸਿਆ ਨਹੀਂ ਜਾਏਗੀ। ਮੇਰੇ ਜੀਵਨ ਦੀ ਸਮੱਸਿਆ ਮੈਨੂੰ ਨਹੀਂ ਛੱਡੇਗੀ। ਐਸੀ ਸੋਚ ਜਦੋਂ ਤੁਹਾਡੇ ਅੰਦਰ ਆ ਜਾਂਦੀ ਹੈ, ਤੁਸੀਂ ਭਗਤੀ ਵਿਖਾਉਂਦੇ ਹੋ। ਬਚਪਨ 'ਚ ਸਕੂਲ ਜਾਂਦੇ ਸਮੇਂ ਐਗਜ਼ਾਮ ਦੇ ਸਮੇਂ ਮੈਂ ਬੜੀ ਭਗਤੀ ਕਰਦਾ ਸੀ, ਬਹੁਤ ਭਗਤੀ ਕਰਦਾ ਸੀ, ਬੜੀ ਪ੍ਰਾਰਥਨਾ ਕਰਦਾ ਸੀ। ਐਗਜ਼ਾਮ ਖਤਮ ਹੋਣ ਤੋਂ ਬਾਅਦ ਹਾਂ ਬਾਈਬਲ ਨਹੀਂ ਪੜ੍ਹਦਾ ਸੀ, ਪ੍ਰਾਰਥਨਾ ਨਹੀਂ ਕਰਦਾ ਸੀ, ਕਿਉਂਕਿ ਮੇਰੀ ਲੋੜ ਪੂਰੀ ਹੋ ਗਈ ਨਾ।
ਕੀ ਅੱਜ ਸਾਡੇ ਵਿਚਕਾਰ ਐਸੇ ਲੋਕ ਨਹੀਂ ਆ ਕਵਾਂਗੇ? ਲੋੜ ਪੂਰੀ ਹੋਣ ਤੋਂ ਬਾਅਦ, ਜ਼ਰੂਰਤ ਪੂਰੀ ਹੋਣ ਤੋਂ ਬਾਅਦ ਜੋ ਡਿੱਗ ਰਹੇ ਆ, ਜੋ ਸਲਿੱਪ ਹੋ ਰਹੇ ਆ, ਸਾਡੇ ਵਿੱਚ ਨਹੀਂ ਆ, ਅੱਜ ਵੀ ਹੈ। ਭੈਣੋ ਤੇ ਭਰਾਵੋ, ਤੁਸੀਂ ਹੀ ਆਪਣਾ ਹੱਥ ਵਿਖਾ ਕੇ ਜ਼ਾਹਰ ਕੀਤਾ ਸੀ ਕਿ ਅਸੀਂ ਦੁੱਖਾਂ ਚੋਂ ਨਿਕਲਦੇ ਸਮੇਂ ਹੀ ਪਰਮੇਸ਼ਵਰ ਦੇ ਨੇੜੇ ਹੋ ਕੇ ਅਸੀਂ ਚੱਲਦੇ ਹਾਂ। ਇਸ ਤਰ੍ਹਾਂ ਤੁਸੀਂ ਆਪਣੀ ਆਤਮਿਕਤਾ ਵਿਖਾਈ। ਅਤੇ ਇਸ ਗੱਲ ਤੇ ਗੌਰ ਕਰਿਓ, ਅਸਲੀ ਅਤੇ ਸਹੀ ਆਤਮਿਕਤਾ ਕੀ ਆ? ਬਾਈਬਲ 'ਚ ਅਸੀਂ ਕੁਝ ਲੋਕਾਂ ਨੂੰ ਜਾਂਚਾਂਗੇ ਕਿ ਅਸਲੀ ਆਤਮਿਕਤਾ ਕੀ ਆ। ਰਾਈਟ, ਆਪਣੀ ਬਾਈਬਲ ਖੋਲੋ, ਉਤਪਤੀ ਬਾਰ੍ਹਵੇਂ ਅਧਿਆਇ ਦੀ ਸ਼ੁਰੂ ਦੇ ਕੁਝ ਵਚਨਾਂ ਨੂੰ ਪੜ੍ਹਾਂਗੇ। ਯਹੋਵਾ ਨੇ ਅਬਰਾਹਮ ਨੂੰ ਕਿਹਾ, ਆਪਣੇ ਪਿਤਾ ਦੇ ਘਰ ਨੂੰ ਅਤੇ ਆਪਣੇ ਰਿਸ਼ਤੇਦਾਰਾਂ ਨੂੰ ਛੱਡ ਕੇ ਉਸ ਦੇਸ਼ ਦੇ ਵੱਲ ਚਲਿਆ ਜਾ ਜੋ ਮੈਂ ਤੈਨੂੰ ਵਿਖਾਵਾਂਗਾ। ਮੈਂ ਤੈਥੋਂ ਇੱਕ ਵੱਡੀ ਜਾਤੀ ਬਣਾਵਾਂਗਾ, ਤੈਨੂੰ ਆਸ਼ੀਸ਼ ਦਿਆਂਗਾ, ਤੇਰਾ ਨਾਮ ਮਹਾਨ ਕਰਾਂਗਾ, ਤੂੰ ਆਸ਼ੀਸ਼ ਦਾ ਮੁੱਲ ਹੋਵੇਂਗਾ। ਜੋ ਤੈਨੂੰ ਆਸ਼ੀਸ਼ ਦੇ ਉਹਨਾਂ ਨੂੰ ਆਸ਼ੀਸ਼ ਦਿਆਂਗਾ, ਜੋ ਤੈਨੂੰ ਕੋਸੇ ਉਸ ਨੂੰ ਮੈਂ ਸ਼ਰਾਪ ਦਿਆਂਗਾ, ਅਤੇ ਧਰਤੀ ਦੀਆਂ ਸਾਰੀਆਂ ਜਾਤੀਆਂ ਤੇਰੇ ਦੁਆਰਾ ਆਸ਼ੀਸ਼ ਪਾਉਣਗੀਆਂ। ਅਤੇ ਯਹੋਵਾ ਦੇ ਇਸ ਵਚਨ ਦੇ ਅਨੁਸਾਰ ਅਬਰਾਹਮ ਗਿਆ। ਅਤੇ ਤੈਨੂੰ ਆਸ਼ੀਸ਼ ਦਿਆਂਗਾ, ਤੇਰਾ ਨਾਮ ਮਹਾਨ ਕਰਾਂਗਾ ਅਤੇ ਤੂੰ ਆਸ਼ੀਸ਼ ਦਾ ਕਾਰਨ ਹੋਵੇਂਗਾ। ਪਹਿਲਾਂ ਅਬਰਾਹਮ ਦਾ ਨਾਮ ਅਬਰਾਮ ਸੀ। ਅਬਰਾਮ, ਮੈਂ ਤੈਨੂੰ ਮਹਾਨ ਕਰਾਂਗਾ। ਔਲਾਦ ਨਹੀਂ ਆ, ਇਹ ਸੋਚ ਕੇ ਤੂੰ ਦੁੱਖ ਝੱਲ ਰਿਹਾ ਹੈ। ਤੇਰੇ ਅੱਜ ਸੰਤਾਨ ਨਹੀਂ ਆ, ਪਰ ਮੈਂ ਤੇਰੇ ਦੁਆਰਾ ਜਾਤੀ ਬਣਾਵਾਂਗਾ। ਜਾਤੀ ਯਾਨੇ ਇੰਗਲਿਸ਼ ਦੇ ਵਿੱਚ ਨੇਸ਼ਨ, ਯਾਨੇ ਦੇਸ਼। ਤੂੰ ਕਹਿ ਰਿਹਾ ਸੰਤਾਨ ਨਹੀਂ ਆ, ਪਰ ਮੈਂ ਤੇਰੇ ਦੁਆਰਾ ਇੱਕ ਦੇਸ਼ ਨੂੰ ਬਣਾਵਾਂਗਾ, ਇੱਕ ਜਾਤੀ ਬਣਾਵਾਂਗਾ। ਇੰਗਲਿਸ਼ ਦੇ ਵਿੱਚ I will make you a great nation. ਇੱਕ ਮਹਾਨ ਰਾਜ ਦੇ ਰੂਪ 'ਚ ਮੈਂ ਤੈਨੂੰ ਆਸ਼ੀਸ਼ ਦਿਆਂਗਾ। ਇਸ ਤਰ੍ਹਾਂ ਕਿਹਾ। ਉਸ ਸਮੇਂ ਅਬਰਾਹਮ ਦੇ ਸੰਤਾਨ ਨਹੀਂ ਸੀ। ਅਬਰਾਹਮ ਅਤੇ ਸਾਰਾ ਉਸ ਸਮੇਂ ਸੰਤਾਨ ਤੋਂ ਬਿਨਾਂ ਦੁੱਖ ਝੱਲ ਰਹੇ ਸੀ। ਉਸ ਸਮੇਂ ਉਹਨਾਂ ਦੀ ਉਮਰ ਪਚੱਤਰ ਸਾਲ ਦੀ ਸੀ ਅਤੇ ਸਾਰਾ ਦੀ ਉਮਰ ਪੈਂਹਠ ਸਾਲ ਦੀ ਸੀ। ਇਸ ਸਮੇਂ ਸੰਤਾਨ ਤੋਂ ਬਿਨਾਂ ਸਾਰਾ ਜੋ ਬਾਂਝ ਦੇ ਰੂਪ ਦੇ ਵਿੱਚ ਸੀ, ਸੰਤਾਨ ਤੋਂ ਬਿਨਾਂ, ਜਦ ਪਰਮੇਸ਼ਵਰ ਨੇ ਉਸ ਦੇ ਹਾਲਾਤਾਂ ਨੂੰ ਵੇਖਿਆ ਅਤੇ ਕਿਹਾ, ਮੈਂ ਤੈਨੂੰ ਸੰਤਾਨ ਦਿਆਂਗਾ, ਮੈਂ ਤੇਥੋਂ ਇੱਕ ਵੱਡੀ ਜਾਤੀ ਬਣਾਵਾਂਗਾ, ਵੱਡਾ ਰਾਜ ਬਣਾਵਾਂਗਾ। ਇਸ ਤਰ੍ਹਾਂ ਵਾਅਦਾ ਕੀਤਾ। ਇਸ ਵਚਨ ਤੇ ਅਬਰਾਹਮ ਨੇ ਵਿਸ਼ਵਾਸ ਕੀਤਾ, ਵਿਸ਼ਵਾਸ ਕੀਤਾ ਅਤੇ ਇਸ ਲਈ ਕੀ ਕੀਤਾ? ਜੋ ਜਗ੍ਹਾ ਪਾਪ ਲਈ ਉਤਸ਼ਾਹਿਤ ਕਰਦੀ ਆ, ਉਸ ਜਗ੍ਹਾ ਤੋਂ, ਜੋ ਲੋਕ ਪਾਪ ਦੇ ਲਈ ਉਤਸ਼ਾਹਿਤ ਕਰਦੇ ਆ, ਉਹਨਾਂ ਜਗ੍ਹਾਵਾਂ ਵਿੱਚੋਂ, ਉਹਨਾਂ ਟਿਕਾਣਿਆਂ ਤੋਂ ਜੋ ਪਾਪ ਕਰਨ ਲਈ ਮਜਬੂਰ ਕਰਦੇ ਆ।
ਅਲੱਗ ਹੋ ਕੇ ਪ੍ਰਭੂ ਦੀ ਦੱਸੀ ਜਗ੍ਹਾ ਤੇ ਉਹ ਗਿਆ, ਉਹ ਚੱਲਿਆ। ਪਰਮੇਸ਼ਵਰ ਨੇ ਕੀ ਕਿਹਾ? ਮੈਂ ਤੈਨੂੰ ਪੁੱਤਰ ਦਵਾਂਗਾ, ਇਹ ਕੋਈ ਅਲੱਗ ਗੱਲ ਸੀ। ਮੈਂ ਤੈਨੂੰ ਦੋ ਬੱਚੇ ਦਵਾਂਗਾ, ਇਹ ਵੀ ਕੋਈ ਅਲੱਗ ਗੱਲ ਸੀ। ਕੀ ਕਿਹਾ? ਮੈਂ ਤੇਰੇ ਤੋਂ ਜਾਤੀ ਬਣਾਵਾਂਗਾ। ਉਸ ਵਾਅਦੇ ਤੇ ਵਿਸ਼ਵਾਸ ਕਰਕੇ ਅਬਰਾਹਮ ਨੇ ਕੀ ਕੀਤਾ? ਪਰਮੇਸ਼ਵਰ ਦੇ ਵਾਅਦੇ ਦੇ ਦੇਸ਼ ਵੱਲ ਚਲਾ ਗਿਆ। ਕੀ ਪਰਮੇਸ਼ਵਰ ਦੀ ਇੱਛਾ ਅਨੁਸਾਰ ਦੁੱਖ ਆਉਣਗੇ? ਯੈਸ। ਕੀ ਪਰਮੇਸ਼ਵਰ ਦੀ ਮਰਜ਼ੀ ਅਨੁਸਾਰ ਚੱਲਣ ਤੇ ਦੁੱਖ ਆਉਣਗੇ? ਯੈਸ। ਕੀ ਵਚਨ ਦੇ ਅਨੁਸਾਰ ਜੇ ਤੁਸੀਂ ਅਤੇ ਮੈਂ ਚੱਲਾਂਗੇ, ਕੀ ਦੁੱਖ ਆਉਣਗੇ? ਯੈਸ। ਕਈ ਵਾਰ ਅਸੀਂ ਜੋ ਸਿੱਖਿਆ ਹੈ ਅਤੇ ਕਈ ਵਾਰ ਜੋ ਸਾਨੂੰ ਸਿਖਾਇਆ ਗਿਆ, ਜਾਣਦੇ ਹੋ ਕਿ ਪਰਮੇਸ਼ਵਰ ਦੀ ਇੱਛਾ ਹੋਣ ਤੇ ਹੋ ਜਾਏਗਾ। ਕਿਉਂ ਜੀ, ਬੇਟੀ ਦਾ ਵਿਆਹ ਦੇ ਲਾਇਕ ਹੋ ਗਈ ਆ, ਬੇਟੀ ਦੇ ਵਿਆਹ ਦੇ ਬਾਰੇ ਕੀ ਸੋਚ ਰਹੇ ਹੋ? ਪਰਮੇਸ਼ਵਰ ਦੀ ਇੱਛਾ ਹੋਣ ਤੇ ਚੰਗਾ ਰਿਸ਼ਤਾ ਮਿਲੇਗਾ। ਪਰਮੇਸ਼ਵਰ ਦੀ ਇੱਛਾ ਹੋਣ ਤੇ ਉਹ ਇੱਕ ਘਰ ਦੇਗਾ। ਪਰਮੇਸ਼ਵਰ ਦੀ ਇੱਛਾ ਹੋਣ ਤੇ ਨੌਕਰੀ ਦੇਗਾ ਅਤੇ ਜੇ ਪਰਮੇਸ਼ਵਰ ਦੀ ਇੱਛਾ ਹੈ ਤਾਂ ਉਹ ਸਾਨੂੰ ਦੇ ਦੇਵੇਗਾ। ਇਸ ਤਰ੍ਹਾਂ ਅਸੀਂ ਕਹਿੰਦੇ ਤਾਂ ਹਾਂ, ਪਰਮੇਸ਼ਵਰ ਦੀ ਇੱਛਾ ਹੋਣ ਤੇ ਸਭ ਆਰਾਮ ਨਾਲ ਹੋ ਜਾਏਗਾ। ਇਸ ਨੂੰ ਅਸੀਂ ਪਿਛਲੇ ਸਮੇਂ 'ਚ ਕੁਝ ਲੋਕ ਜਿਨ੍ਹਾਂ ਨੂੰ ਵਚਨ ਦਾ ਪਤਾ ਨਹੀਂ ਸੀ, ਅਸੀਂ ਸਿਖਾਉਂਦੇ ਰਹੇ ਹਾਂ। ਭੈਣੋ ਅਤੇ ਭਰਾਵੋ, ਪਰਮੇਸ਼ਵਰ ਦੀ ਇੱਛਾ ਹੋਣ ਤੇ ਸਭ ਚੰਗਾ ਹੋਏਗਾ। ਪਰਮੇਸ਼ਵਰ ਦੀ ਇੱਛਾ ਹੋਣ ਤੇ ਸਭ ਕੁਝ ਚੰਗਾ ਹੋ ਜਾਵੇਗਾ। ਇਹ ਸੋਚ ਜਾਂ ਫਿਰ ਜੋ ਸਾਨੂੰ ਸਿਖਾਇਆ ਗਿਆ ਹੈ ਜਾਂ ਫਿਰ ਜੋ ਸਿੱਖਿਆ ਹੈ, ਇਹ ਸਹੀ ਨਹੀਂ ਆ। ਉਦਾਹਰਨ ਦੇ ਲਈ ਪਰਮੇਸ਼ਵਰ ਨੇ ਅਬਰਾਹਮ ਨੂੰ ਕੀ ਕਿਹਾ? ਵਾਅਦੇ ਦੀ ਜ਼ਮੀਨ ਵੱਲ ਜਾ। ਹੁਣ ਅਬਰਾਹਮ ਕਿੱਥੇ ਆ ਗਿਆ? ਠੀਕ ਵਾਅਦੇ ਦੇ ਦੇਸ਼ ਦੇ ਵਿੱਚ ਹੀ ਆਇਆ। ਅਤੇ ਫਿਰ ਕੀ ਹੋਇਆ? ਸੱਤਵਾਂ ਵਚਨ, ਤਦ ਯਹੋਵਾ ਨੇ ਅਬਰਾਹਮ ਨੂੰ ਦਰਸ਼ਨ ਦੇ ਕੇ ਆਖਿਆ, ਇਹ ਦੇਸ਼ ਮੈਂ ਤੇਰੇ ਵੰਸ਼ ਨੂੰ ਦਿਆਂਗਾ। ਅਤੇ ਉਸਨੇ ਉੱਥੇ ਯਹੋਵਾ ਦੇ ਲਈ, ਜਿਸ ਨੇ ਉਸ ਨੂੰ ਦਰਸ਼ਨ ਦਿੱਤਾ ਸੀ, ਇੱਕ ਵੇਦੀ ਬਣਾਈ। ਵੇਦੀ ਸਮਰਪਣ ਨੂੰ ਵਿਖਾਉਂਦੀ ਆ, ਵੇਦੀ ਬਲੀਦਾਨ ਨੂੰ ਦਰਸਾਉਂਦੀ ਆ ਅਤੇ ਪ੍ਰਾਰਥਨਾ ਨੂੰ ਵੀ ਦਰਸਾਉਂਦੀ ਆ। ਜਾਣਦੇ ਹੋ ਵੇਦੀ ਕਿਉਂ ਬਣਾਈ? ਪਰਮੇਸ਼ਵਰ ਨੇ ਕਿਹਾ ਤੇਰੇ ਵੰਸ਼ ਨੂੰ ਇਹ ਸਾਰਾ ਦੇਸ਼ ਦੇਵਾਂਗਾ। ਕਹਿਣ ਤੇ ਬਹੁਤ ਖੁਸ਼ ਹੋ ਕੇ ਵੇਦੀ ਬਣਾਈ। ਇੰਨਾ ਹੀ ਨਹੀਂ, ਉਹ ਅੱਗੋਂ ਵੱਧ ਕੇ ਉਸ ਪਹਾੜ ਤੇ ਆਇਆ, ਬੇਤੇਲ ਦੇ ਪੂਰਬ ਦੇ ਵੱਲ ਆਇਆ, ਉੱਥੇ ਆਪਣਾ ਤੰਬੂ ਉਸ ਜਗ੍ਹਾ ਤੇ ਲਾਇਆ ਜਿਹਦੇ ਪੱਛਮ ਦੇ ਵੱਲ ਬੇਤੇਲ ਅਤੇ ਪੂਰਬ ਦੇ ਵੱਲ ਇਹ ਹੈ। ਅਤੇ ਉੱਥੇ ਵੀ ਉਸਨੇ ਯਹੋਵਾ ਦੇ ਅੱਗੇ ਪ੍ਰਾਰਥਨਾ ਕੀਤੀ ਅਤੇ ਵੇਦੀ ਬਣਾਈ। ਪ੍ਰਾਰਥਨਾ ਜੀਵਨ ਦਾ ਅਭਿਆਸ ਕਰ ਰਿਹਾ ਹੈ। ਆਤਮਿਕ ਜੀਵਨ 'ਚ ਪ੍ਰਾਰਥਨਾ ਬਹੁਤ ਜ਼ਰੂਰੀ ਆ। ਸਾਡੇ ਵਿੱਚ ਕਈ ਲੋਕ ਦੁੱਖ ਆਉਣ ਤੇ, ਤਕਲੀਫ ਆਉਣ ਤੇ ਜਾਂ ਅਚਾਨਕ ਕੋਈ ਬਿਪਤਾ ਆਉਣ ਤੇ ਹੀ ਪ੍ਰਾਰਥਨਾ ਕਰਦੇ ਆ। ਇਹ ਠੀਕ ਨਹੀਂ ਆ। ਕੋਈ ਘਟਨਾ ਹੋ ਜਾਣ ਤੇ ਭਗਤੀ ਵਿਖਾਉਂਦੇ ਆ, ਇਹ ਸਹੀ ਆਤਮਿਕਤਾ ਨਹੀਂ ਆ। ਪਤੀ ਦੇ ਦੁਆਰਾ, ਪਤਨੀ ਦੁਆਰਾ, ਸੱਸ ਦੁਆਰਾ, ਬੱਚਿਆਂ ਦੁਆਰਾ, ਬਹੂ ਦੁਆਰਾ, ਨੌਕਰੀ ਕਰਨ ਵਾਲੀ ਜਗ੍ਹਾ ਤੇ ਕਰਮਚਾਰੀਆਂ ਦੇ ਦੁਆਰਾ ਜਾਂ ਫਿਰ ਬੌਸ ਦੇ ਦੁਆਰਾ, ਰਿਸ਼ਤੇਦਾਰ ਦੇ ਦੁਆਰਾ ਜਾਂ ਫਿਰ ਪਾਰਟਨਰ ਦੇ ਦੁਆਰਾ ਮੁਸ਼ਕਿਲ ਆ ਜਾਣ ਤੇ ਫਿਰ ਅਸੀਂ ਦੌੜ ਕੇ ਆਉਂਦੇ ਹਾਂ, ਪਰਮੇਸ਼ਵਰ, ਪਰਮੇਸ਼ਵਰ, ਪਰਮੇਸ਼ਵਰ। ਅਤੇ ਸਮੱਸਿਆ ਦੂਰ ਹੋ ਜਾਣ ਤੋਂ ਬਾਅਦ ਅਸੀਂ ਆਪਣੀ ਆਤਮਿਕਤਾ ਨੂੰ ਵੀ ਗਵਾ ਲੈਂਦੇ ਹਾਂ।
ਇਹ ਆਤਮਿਕਤਾ ਸਹੀ ਨਹੀਂ ਆ। ਧਿਆਨ ਨਾਲ ਵੇਖੋ, ਸ਼ੁਰੂਆਤ ਦੇ ਦਿਨਾਂ ਦੇ ਵਿੱਚ ਜਦੋਂ ਅਬਰਾਹਮ ਆਪਣੀ ਆਤਮਿਕ ਯਾਤਰਾ 'ਚ ਵਧ ਰਿਹਾ ਸੀ, ਪ੍ਰਾਰਥਨਾ ਜੀਵਨ ਦਾ ਅਭਿਆਸ ਕਰ ਰਿਹਾ ਸੀ, ਉਹ ਜਿੱਥੇ ਵੀ ਜਾਂਦਾ ਸੀ ਵੇਦੀ ਬਣਾਉਂਦਾ ਸੀ। ਇਸ ਲਈ ਸੁਣੋ, ਉਹਨਾਂ ਦਿਨਾਂ 'ਚ ਵੇਦੀ ਬਣਾਉਣਾ ਕੋਈ ਪਰੰਪਰਾ ਨਹੀਂ ਸੀ। ਉਹ ਜੋ ਕੋਈ ਵੇਦੀ ਬਣਾ ਰਿਹਾ ਸੀ, ਉਸ ਨੂੰ ਜੇ ਕੋਈ ਵੇਖੇਗਾ ਜਾਂ ਕੋਈ ਪੁੱਛੇਗਾ ਕੀ ਕਰ ਰਿਹਾ ਹੈ ਤੂੰ? ਆਮ ਤੌਰ ਤੇ ਜੇ ਯਾਤਰਾ ਕਰਨ ਵਾਲਿਆਂ ਨੂੰ ਵੇਖੋਗੇ, ਰੋਡ ਦੇ ਕੰਢੇ ਤੇ ਹੀ ਉਹ ਤੰਬੂ ਲਾ ਲੈਂਦੇ ਆ, ਇੱਕ ਟੈਂਟ ਲਾ ਕੇ ਦੋ ਜਾਂ ਤਿੰਨ ਦਿਨ ਰਹਿ ਕੇ ਫਿਰ ਚਲੇ ਜਾਂਦੇ ਆ। ਇਸ ਤਰ੍ਹਾਂ ਕਈ ਲੋਕ ਜਦੋਂ ਰਾਹ 'ਚ ਜਾਂਦੇ ਸੀ, ਵੇਦੀ ਬਣਾ ਕੇ ਵੇਦੀ ਬਣਾ ਕੇ ਜੇ ਬਲੀਦਾਨ ਕਰ ਰਿਹਾ, ਤਾਂ ਆਮ ਤੌਰ ਤੇ ਰਾਹ 'ਚ ਜਾਣ ਵਾਲੇ ਪੁੱਛਣਗੇ, ਭਾਈ ਤੂੰ ਇਹ ਕੀ ਕਰ ਰਿਹਾ ਹੈ? ਮੈਂ ਯਹੋਵਾ ਦੀ ਉਪਾਸਨਾ ਕਰ ਰਿਹਾ ਹਾਂ। ਇਸ ਤਰ੍ਹਾਂ ਦੁਨੀਆ ਨੂੰ ਕਹਿਣ ਤੇ ਅਬਰਾਹਮ ਬਿਲਕੁਲ ਸ਼ਰਮਾਇਆ ਨਹੀਂ, ਸ਼ਰਮਿੰਦਾ ਨਹੀਂ ਹੋਇਆ। ਜਦੋਂ ਵੀ ਉਹਨੇ ਵੇਦੀ ਬਣਾਈ, ਅਬਰਾਹਮ ਨੇ ਸੰਸਾਰ ਦੇ ਅੱਗੇ ਗਵਾਹੀ ਦੇਣੀ ਸ਼ੁਰੂ ਕੀਤੀ। ਉਹ ਗਵਾਹੀ ਕੀ ਹੈ? ਕਵਾਂਗੇ, ਮੈਂ ਸ੍ਰਿਸ਼ਟੀਕਰਤਾ ਯਹੋਵਾ ਦੀ ਉਪਾਸਨਾ ਕਰਦਾ ਹਾਂ, ਆਰਾਧਨਾ ਕਰਦਾ ਹਾਂ। ਇਸ ਤਰ੍ਹਾਂ ਦੱਸਣ ਦੀ ਕੋਸ਼ਿਸ਼ ਕੀਤੀ। ਉਸਨੇ ਆਪਣੇ ਵਿਸ਼ਵਾਸ ਨੂੰ ਵਿਖਾਇਆ, ਗੁਪਤ ਤਰੀਕੇ ਨਾਲ ਆਪਣੇ ਵਿਸ਼ਵਾਸ ਨੂੰ ਲੁਕਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਸਾਡੇ ਵਿੱਚੋਂ ਕਈ ਲੋਕ ਆਪਣੇ ਵਿਸ਼ਵਾਸ ਨੂੰ ਲੁਕਾਉਣ ਦੀ ਕੋਸ਼ਿਸ਼ ਕਰਦੇ ਆ। ਕਿਸੇ ਨੂੰ ਪਤਾ ਨਹੀਂ ਚੱਲਣਾ ਚਾਹੀਦਾ ਮੈਂ ਚਰਚ ਜਾ ਰਿਹਾ, ਕਿਸੇ ਨੂੰ ਪਤਾ ਨਹੀਂ ਚੱਲਣਾ ਚਾਹੀਦਾ ਮੈਂ ਬਾਈਬਲ ਪੜ੍ਹ ਰਿਹਾ, ਕਿਸੇ ਨੂੰ ਪਤਾ ਨਹੀਂ ਚੱਲਣਾ ਚਾਹੀਦਾ ਤੁਸੀਂ ਮਸੀਹ ਨੂੰ ਫੋਲੋ ਕਰ ਰਹੇ ਹੋ, ਮਸੀਹ ਤੇ ਵਿਸ਼ਵਾਸ ਕਰ ਰਹੇ ਹੋ, ਤੁਸੀਂ ਚਰਚ ਜਾਂਦੇ ਹੋ, ਤੁਸੀਂ ਕ੍ਰਿਸਚਨ ਹੋ, ਕਿਸੇ ਨੂੰ ਪਤਾ ਨਾ ਚੱਲੇ। ਕਿਉਂ ਲੁਕਾਉਂਦੇ ਹੋ? ਕਿਉਂ ਵਿਸ਼ਵਾਸ ਨੂੰ ਖਰਾਬ ਕਰ ਰਹੇ ਹੋ? ਇੱਕ ਵਾਰ ਸੋਚੋ, ਕਿਉਂ ਡਰ ਰਹੇ ਹੋ? ਮੈਂ ਮਸੀਹ ਹਾਂ ਕਹਿਣ ਦੇ ਲਈ ਕਿਉਂ ਡਰ ਰਹੇ ਹੋ? ਮੈਂ ਜਿਉਂਦੇ ਪਰਮੇਸ਼ਵਰ ਨੂੰ ਮੰਨਦਾ ਹਾਂ, ਵਿਸ਼ਵਾਸ ਕਰਦਾ ਹਾਂ, ਇਹ ਕਹਿਣ ਤੇ ਤੁਸੀਂ ਲੋਕਾਂ ਸਾਹਮਣੇ ਕਿਉਂ ਡਰਦੇ ਹੋ? ਕੁਝ ਪਰਿਵਾਰਾਂ 'ਚ ਪਤੀ ਹੋ ਸਕਦਾ, ਸੱਸ ਹੋ ਸਕਦੀ, ਪਰਿਵਾਰ ਦੇ ਲੋਕ ਹੋ ਸਕਦੇ ਆ ਜਾਂ ਪੂਰੀ ਤਰ੍ਹਾਂ ਨਾਲ ਗੈਰ ਮਸੀਹ ਹੋ ਸਕਦੇ ਆ। ਐਸੇ ਪਰਿਵਾਰ 'ਚ ਤੁਹਾਨੂੰ ਬਹੂ ਬਣ ਕੇ ਜਾਣਾ ਪਵੇ ਜਾਂ ਜਵਾਈ ਬਣ ਕੇ ਜਾਂ ਵਿਆਹ ਕਰਨਾ ਪੈ ਜਾਏ, ਇਹਨਾਂ ਨੂੰ ਪਸੰਦ ਨਹੀਂ ਆ ਤੁਹਾਡਾ ਪ੍ਰਾਰਥਨਾ ਕਰਨਾ, ਬਾਈਬਲ ਪੜ੍ਹਨਾ ਜਾਂ ਚਰਚ ਜਾਣਾ ਉਹਨਾਂ ਨੂੰ ਪਸੰਦ ਨਹੀਂ ਹੋਏਗਾ। ਐਸੇ ਸਮੇਂ ਤੇ ਜੇ ਤੁਹਾਨੂੰ ਪ੍ਰਾਰਥਨਾ ਕਰਦੇ, ਬਾਈਬਲ ਪੜ੍ਹਦੇ ਵੇਖ ਕੇ ਉਹ ਬੁਰਾ ਵਰਤਾਓ ਤੁਹਾਡੇ ਨਾਲ ਕਰ ਸਕਦੇ ਆ ਜਾਂ ਉਹ ਆਪਣੇ ਗੁੱਸੇ ਨੂੰ ਵਿਖਾ ਸਕਦੇ ਆ। ਇਹ ਆਮ ਤੌਰ ਤੇ ਕੁਝ ਪਰਿਵਾਰਾਂ 'ਚ ਹੁੰਦਾ ਰਹਿੰਦਾ ਹੈ, ਕਿਉਂਕਿ ਐਸੇ ਹੀ ਹਾਲਾਤ ਮੇਰੇ ਆਪਣੇ ਹੀ ਪਰਿਵਾਰ ਦੇ ਵਿੱਚ ਸੀ। ਜੇ ਤੁਸੀਂ ਵੀ ਐਸੇ ਹਾਲਾਤਾਂ 'ਚੋਂ ਨਿਕਲ ਰਹੇ ਹੋ, ਮੈਂ ਇਹ ਨਹੀਂ ਕਹਿ ਰਿਹਾ ਤੁਸੀਂ ਗੁਪਤ ਤਰੀਕੇ ਦੇ ਨਾਲ ਮਸੀਹ 'ਚ ਵਧੋ। ਪਰਿਵਾਰ 'ਚ।
ਸ਼ਾਂਤੀ ਅਤੇ ਮੇਲ ਮਿਲਾਪ ਦੇ ਲਈ ਤੁਸੀਂ ਆਪਣੇ ਵਿਸ਼ਵਾਸ ਨੂੰ ਪਰਮੇਸ਼ਵਰ ਤੇ ਪਰਮੇਸ਼ਵਰ ਵਿਚਕਾਰ ਜੇ ਤੁਸੀਂ ਗੁਪਤ ਰੱਖ ਰਹੇ ਹੋ ਤਾਂ ਪਰਮੇਸ਼ਵਰ ਕਿਸੇ ਨਾ ਕਿਸੇ ਦਿਨ ਤੁਸੀਂ ਆਪਣੇ ਪੂਰੇ ਪਰਿਵਾਰ ਦੇ ਨਾਲ ਆਰਾਧਨਾ ਕਰ ਸਕੋ, ਤੁਹਾਨੂੰ ਸ਼ਕਤੀ ਅਤੇ ਬਲ ਦੇਵੇਗਾ। ਆਪਣੀ ਗਵਾਹੀ ਹਿੰਮਤ ਨਾਲ ਦੇ ਸਕਦੇ ਹੋ, ਹਿੰਮਤ ਨਾਲ ਪ੍ਰਾਰਥਨਾ ਕਰ ਸਕਦੇ ਹੋ, ਹਿੰਮਤ ਨਾਲ ਤੁਸੀਂ ਪ੍ਰਭੂ ਦੇ ਗਵਾਹ ਹੋ ਕੇ ਜੀ ਸਕਦੇ ਹੋ। ਫਿਰ ਵੀ ਕਿਉਂ ਲੁਕ ਰਹੇ ਹੋ? ਕੀ ਲੋੜ ਆ? ਸੋਚ ਕੇ ਵੇਖੋ। ਅਬਰਾਹਮ ਇੱਕ ਸਮੇਂ 'ਚ ਸ੍ਰਿਸ਼ਟੀ ਨਾਲ ਸੰਬੰਧਿਤ ਪਰਿਵਾਰ ਦੇ ਨਾਲ ਜੁੜਿਆ ਹੋਇਆ ਸੀ। ਮਹਾਨਦ ਦੇ ਉਸ ਪਾਰ ਰਹਿਣ ਵਾਲੇ ਲੋਕ ਕੁਦਰਤੀ ਚੀਜ਼ਾਂ ਦੀ ਉਪਾਸਨਾ ਕਰਨ ਵਾਲੇ ਲੋਕ ਸੀ ਅਤੇ ਅਬਰਾਹਮ ਉਹਨਾਂ ਲੋਕਾਂ ਵਿੱਚੋਂ ਹੀ ਸੀ। ਲੇਕਿਨ ਜਦ ਸ੍ਰਿਸ਼ਟੀਕਰਤਾ ਨੇ ਉਹਦੇ ਨਾਲ ਗੱਲ ਕੀਤੀ, ਹੁਣ ਉਸਨੇ ਸ੍ਰਿਸ਼ਟੀਕਰਤਾ ਦੀ ਉਪਾਸਨਾ ਕਰਨੀ ਸ਼ੁਰੂ ਕੀਤੀ। ਮੇਰੇ ਭੈਣੋ ਤੇ ਭਰਾਵੋ, ਅਸੀਂ ਜੋ ਮਸੀਹ ਲੋਕ ਹਾਂ, ਸ੍ਰਿਸ਼ਟੀਕਰਤਾ ਦੀ ਉਪਾਸਨਾ ਕਰਨ ਵਾਲੇ, ਦੱਸੋ ਕੀ ਆ? ਅਦਭੁਤ ਸੁਭਾਗਿਆਸ਼ਾਲੀ ਹਾਂ। ਬਾਈਬਲ ਦੱਸਦੀ ਆ, ਜਿਨ੍ਹਾਂ ਦਾ ਪਰਮੇਸ਼ਵਰ ਯਹੋਵਾ ਹੈ ਉਹ ਧੰਨ ਹੈ। ਕਿਸਮਤ ਵਾਲੇ ਆ, ਯਾਨੀ ਮੁਬਾਰਕ ਲੋਕ ਆ। ਯੈਸ, ਉਹਨੇ ਗੁਪਤ ਤਰੀਕੇ ਨਾਲ ਲੁਕਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਸ਼ਰੇਆਮ ਵੇਦੀ ਬਣਾਈ। ਜੇ ਕੋਈ ਪੁੱਛੇ ਤਾਂ ਹਿੰਮਤ ਨਾਲ ਦੱਸਦਾ ਸੀ, ਮੈਂ ਯਹੋਵਾ ਨੂੰ ਮੰਨਦਾ ਹਾਂ, ਸ੍ਰਿਸ਼ਟੀਕਰਤਾ ਦੀ ਆਰਾਧਨਾ ਕਰਦਾ ਹਾਂ, ਮੈਂ ਆਪਣੇ ਆਪ ਨੂੰ ਉਸ ਦੇ ਅੱਗੇ ਸਮਰਪਣ ਕਰਦਾ ਹਾਂ ਅਤੇ ਮੈਂ ਬਿਨਾਂ ਡਰੇ ਪ੍ਰਾਰਥਨਾ ਵੀ ਕਰ ਰਿਹਾ ਹਾਂ। ਵੇਦੀ ਬਣਾਉਣਾ ਅਤੇ ਉਸ ਤੋਂ ਬਾਅਦ ਕੀ ਆ? ਯਹੋਵਾ ਅੱਗੇ ਉਸਨੇ ਪ੍ਰਾਰਥਨਾ ਕੀਤੀ, ਆਪਣੇ ਆਪ ਨੂੰ ਅਰਪਣ ਕਰਨ ਦਾ, ਆਪਣੇ ਆਪ ਨੂੰ ਪ੍ਰਭੂ ਨੂੰ ਸੌਂਪਣ ਦਾ ਅਤੇ ਪ੍ਰਾਰਥਨਾ ਕਰਨ ਦਾ ਸੂਚਕ ਹੈ ਇਹ ਵੇਦੀ। ਰਾਈਟ। ਉਸਨੇ ਪ੍ਰਾਰਥਨਾ ਕੀਤੀ, ਹੋਰ ਥੋੜੀ ਦੇਰ ਅੱਗੇ ਵਧਿਆ, ਕੀ ਹੋਇਆ ਵੇਖਦੇ ਹਾਂ, ਪੜਾਂਗੇ ਦਸਵਾਂ ਵਚਨ। ਉਸ ਦੇਸ਼ 'ਚ ਅਕਾਲ ਪੈ ਗਿਆ। ਕਦੋਂ? ਵੇਦੀ ਬਣਾਈ ਅਤੇ ਪ੍ਰਾਰਥਨਾ ਕਰ ਰਿਹਾ ਸੀ, ਪਰਮੇਸ਼ਵਰ ਦੀ ਇੱਛਾ ਅਨੁਸਾਰ ਜਾ ਰਿਹਾ ਸੀ। ਜਦੋਂ ਪਰਮੇਸ਼ਵਰ ਦੀ ਇੱਛਾ ਅਨੁਸਾਰ ਜਾ ਰਿਹਾ ਸੀ, ਜਦ ਪ੍ਰਭੂ ਦੀ ਇੱਛਾ ਮੁਤਾਬਿਕ ਜੀ ਰਿਹਾ ਸੀ, ਆਪਣੇ ਆਤਮਿਕ ਜੀਵਨ ਨੂੰ ਜਦ ਉਹ ਬਚਾ ਰਿਹਾ ਸੀ, ਅਚਾਨਕ ਕੀ ਹੋਇਆ ਜਾਣਦੇ ਹੋ? ਬੋਲੋ, ਅਕਾਲ ਪੈ ਗਿਆ। ਹੁਣ ਅਸੀਂ ਉਤਪਤੀ ਦੇ ਬਾਰ੍ਹਵੇਂ ਅਧਿਆਇ ਨੂੰ ਵੇਖ ਰਹੇ ਹਾਂ। ਪਹਿਲੇ ਅਧਿਆਇ ਤੋਂ ਤੇਰ੍ਹਵੇਂ ਅਧਿਆਇ ਤੱਕ ਲਗਭਗ ਦੋ ਹਜ਼ਾਰ ਸਾਲ ਬੀਤ ਗਏ। ਇਸ ਲਈ ਗੌਰ ਕਰਿਓ, ਕਿੰਨੇ ਸਾਲ ਬੀਤ ਗਏ? ਦੋ ਹਜ਼ਾਰ ਸਾਲ ਬੀਤ ਗਏ। ਇਹਨਾਂ ਦੋ ਹਜ਼ਾਰ ਸਾਲਾਂ ਵਿੱਚ ਕਿਤੇ ਵੀ ਤੁਹਾਨੂੰ ਅਕਾਲ ਦੇ ਬਾਰੇ ਸੁਣਿਆ ਨਹੀਂ ਹੋਵੇਗਾ। ਚਾਹੇ ਪੜ੍ਹ ਕੇ ਵੇਖ ਲਓ, ਉਤਪਤੀ ਦੀ ਕਿਤਾਬ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ ਅਧਿਆਇ ਦੇ ਇਹਨਾਂ ਦੋ ਹਜ਼ਾਰ ਸਾਲਾਂ ਵਿੱਚ ਤੁਹਾਨੂੰ ਕਿਤੇ ਵੀ ਅਕਾਲ ਪਿਆ ਦਿਖਾਈ ਨਹੀਂ ਦੇਵੇਗਾ। ਅਕਾਲ ਕਿੱਥੇ ਦਿਖਾਈ ਦਿੰਦਾ ਹੈ? ਉਹ ਵੀ ਬਹੁਤ ਭਿਆਨਕ ਅਕਾਲ। ਕਿੱਥੇ ਪਿਆ ਕਵਾਂਗੇ? ਜਿੱਥੇ ਅਬਰਾਹਮ ਵੇਦੀ ਬਣਾ ਕੇ ਪ੍ਰਾਰਥਨਾ ਕਰਦਾ ਸੀ, ਪਰਮੇਸ਼ਵਰ ਦੀ ਇੱਛਾ ਨੂੰ ਪੂਰਾ ਕਰ ਰਿਹਾ ਸੀ, ਉੱਥੇ।
ਉਸ ਜਗ੍ਹਾ ਤੇ ਅਕਾਲ ਪੈ ਗਿਆ। ਕੋਈ ਸਾਡੇ ਵਿਚਕਾਰ ਹੈ ਪਾਸਟਰ ਜੀ, ਜਦੋਂ ਮੈਂ ਮਨਮਰਜ਼ੀਆਂ ਕਰ ਰਿਹਾ, ਮੇਰੇ ਜੀਵਨ 'ਚ ਕਈ ਦੁੱਖ ਤਕਲੀਫ ਨਹੀਂ ਸੀ। ਜਦੋਂ ਮੈਂ ਪੀਂਦਾ ਸੀ, ਘੁੰਮਦਾ ਸੀ, ਮੌਜ ਮਸਤੀਆਂ ਕਰਦਾ ਸੀ, ਮੇਰੇ ਜੀਵਨ 'ਚ ਕਦੀ ਵੀ ਸਮੱਸਿਆ ਨਹੀਂ ਆਈ ਸੀ। ਪਾਸਟਰ ਜੀ, ਐਸੀ ਸਮੱਸਿਆ ਕਦੇ ਨਹੀਂ ਆਈ ਸੀ। ਲੇਕਿਨ ਜਦੋਂ ਮੈਂ ਆਪਣਾ ਜੀਵਨ ਪ੍ਰਭੂ ਨੂੰ ਦੇ ਦਿੱਤਾ, ਜਦੋਂ ਮੈਂ ਖਰਾਈ ਨਾਲ, ਇਮਾਨਦਾਰੀ ਨਾਲ ਚੱਲਾਂਗਾ, ਇਹ ਸੋਚ ਕੇ ਆਪਣਾ ਜੀਵਨ ਪ੍ਰਭੂ ਨੂੰ ਅਰਪਣ ਕੀਤਾ, ਉਦੋਂ ਤੋਂ ਮੇਰੇ ਪਰਿਵਾਰ ਨੂੰ ਉੱਧਾਰ 'ਚ ਲਿਆਉਣਾ ਸੋਚ ਕੇ ਉਪਵਾਸ ਰੱਖ ਕੇ ਪ੍ਰਾਰਥਨਾ ਕਰ ਰਿਹਾ ਹਾਂ। ਲੇਕਿਨ ਪਤਾ ਨਹੀਂ ਕਿਉਂ ਉਸੇ ਹੀ ਸਮੇਂ ਮੇਰੇ ਜੀਵਨ 'ਚ ਇਸ ਤੋਂ ਪਹਿਲਾਂ ਜੋ ਕਦੇ ਸਮੱਸਿਆਵਾਂ ਨਹੀਂ ਹੋਈਆਂ, ਅਚਾਨਕ ਮੇਰੇ ਤੇ ਆ ਗਈਆਂ। ਐਸੀਆਂ ਸਮੱਸਿਆ ਮੇਰੇ ਤੇ ਕਦੇ ਨਹੀਂ ਆਈਆਂ, ਐਸੀ ਬਿਮਾਰੀ ਕਦੇ ਨਹੀਂ ਹੋਈ, ਐਸੇ ਖਤਰੇ ਨਾਲ ਭਰੇ ਹਾਲਾਤ, ਐਸੇ ਮੁਸ਼ਕਲ ਹਾਲਾਤ, ਐਸਾ ਦਬਾਅ, ਐਸੀ ਟੈਨਸ਼ਨ ਮੈਨੂੰ ਕਦੇ ਨਹੀਂ ਹੋਈ। ਜਦੋਂ ਆਪਣਾ ਜੀਵਨ ਮੈਂ ਪ੍ਰਭੂ ਨੂੰ ਅਰਪਣ ਕੀਤਾ, ਪ੍ਰਭੂ ਦੀ ਇੱਛਾ ਪੂਰੀ ਕਰਨਾ, ਜਦ ਮੈਂ ਫੈਸਲਾ ਲੈ ਕੇ ਕਦਮ ਅੱਗੇ ਵਧਾ ਕੇ ਮੈਂ ਜਦੋਂ ਅੱਗੇ ਵਧ ਰਿਹਾ ਸੀ, ਉਸੇ ਸਮੇਂ ਮੇਰੇ ਜੀਵਨ 'ਚ ਨੌਕਰੀ ਤੇ ਦੁੱਖ ਆ ਗਏ, ਘਰ 'ਚ ਮਨਮੁਟਾਵ ਹੋ ਗਿਆ, ਰਿਸ਼ਤੇਦਾਰਾਂ ਵਿੱਚ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਪੈ ਗਈਆਂ। ਮੇਰੀ ਸਿਹਤ ਚੰਗੀ ਭਲੀ ਸੀ, ਪਤਾ ਨਹੀਂ ਕਿਉਂ ਅਚਾਨਕ ਮੇਰੀ ਸਿਹਤ ਖਰਾਬ ਹੋ ਗਈ। ਕੀ ਹੋ ਰਿਹਾ ਮੈਂ ਸਮਝ ਨਹੀਂ ਪਾ ਰਿਹਾ। ਜਦੋਂ ਮੈਂ ਪਰਮੇਸ਼ਵਰ ਦੇ ਨੇੜੇ ਜੀ ਰਿਹਾ ਹਾਂ, ਪਰਮੇਸ਼ਵਰ ਦੀਆਂ ਸਾਰੀਆਂ ਆਸ਼ੀਸ਼ਾਂ ਮੇਰੇ ਕੋਲ ਹੋਣੀਆਂ ਚਾਹੀਦੀਆਂ ਨਾ, ਲੇਕਿਨ ਕਿਉਂ ਜੋ ਕਦੇ ਸੋਚਿਆ ਨਹੀਂ ਐਸੇ ਦੁੱਖ, ਤਕਲੀਫਾਂ, ਪਰੇਸ਼ਾਨੀਆਂ, ਆਰਥਿਕ ਸਮੱਸਿਆ ਚੋਂ ਨਿਕਲਣਾ ਪੈ ਰਿਹਾ ਹੈ। ਪਿਆਰਿਓ, ਮੈਂ ਇਹੀ ਕਹਿ ਰਿਹਾ, ਅਸੀਂ ਆਮ ਤੌਰ ਤੇ ਜਦੋਂ ਵਚਨ ਸੁਣਦੇ ਹਾਂ, ਜ਼ਿਆਦਾ ਵਚਨ ਅਸੀਂ ਕਿਹੜਾ ਸੁਣਦੇ ਹਾਂ? ਪ੍ਰਭੂ ਤੇ ਵਿਸ਼ਵਾਸ ਕਰੋ, ਕਦੇ ਦੁੱਖ ਨਹੀਂ ਆਉਣਗੇ। ਪ੍ਰਭੂ ਤੇ ਵਿਸ਼ਵਾਸ ਕਰੋ, ਸਮੱਸਿਆ ਦੂਰ ਹੋ ਜਾਏਗੀ। ਪ੍ਰਭੂ ਤੇ ਵਿਸ਼ਵਾਸ ਕਰੋ, ਆਰਥਿਕ ਸੰਕਟ ਦੂਰ ਹੋ ਜਾਣਗੇ। ਪ੍ਰਭੂ ਤੇ ਵਿਸ਼ਵਾਸ ਕਰੋ, ਕਈ ਤਰ੍ਹਾਂ ਦੀਆਂ ਸਮੱਸਿਆਵਾਂ ਦੂਰ ਹੋ ਜਾਣਗੀਆਂ। ਪਰਮੇਸ਼ਵਰ ਤੇ ਵਿਸ਼ਵਾਸ ਕਰੋ, ਸਭ ਠੀਕ ਹੋ ਜਾਏਗਾ, ਦੁੱਖ ਤਕਲੀਫਾਂ ਨਹੀਂ ਆਉਣਗੀਆਂ। ਪਰਮੇਸ਼ਵਰ ਤੇ ਵਿਸ਼ਵਾਸ ਕਰੋ। ਇਸ ਲਈ ਗੌਰ ਕਰਿਓ, ਜਦੋਂ ਅਸੀਂ ਪ੍ਰਭੂ ਤੇ ਵਿਸ਼ਵਾਸ ਕਰਦੇ ਹਾਂ, ਪ੍ਰਾਰਥਨਾ ਦਾ ਉੱਤਰ ਦਿੰਦਾ ਹੈ। ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ। ਇਹਨਾਂ ਵਿੱਚੋਂ ਇੱਕ ਕਾਰਨ ਇਹ ਹੈ ਕਿ ਸਭ ਤੋਂ ਪਹਿਲਾਂ ਅਸੀਂ ਇੱਥੇ ਆਏ ਹਾਂ ਪ੍ਰਭੂ ਦੀ ਮਹਿਮਾ ਕਰਨ ਦੇ ਲਈ, ਉਹਦੀ ਆਰਾਧਨਾ ਕਰਨ ਦੇ ਲਈ, ਉਹਦੀ ਮਹਿਮਾ ਕਰਨ ਦੇ ਲਈ ਅਤੇ ਫਿਰ ਆਪਣੀਆਂ ਜ਼ਰੂਰਤਾਂ ਦੇ ਲਈ ਪ੍ਰਭੂ ਦੇ ਅੱਗੇ ਪ੍ਰਾਰਥਨਾ ਕਰਨ ਦੇ ਲਈ, ਦੱਸਣ ਦੇ ਲਈ ਆਏ ਹਾਂ। ਯੈਸ, ਸਾਡਾ ਪਰਮੇਸ਼ਵਰ ਸਾਡੀਆਂ ਪ੍ਰਾਰਥਨਾਵਾਂ ਨੂੰ ਸੁਣ ਕੇ, ਸਾਡੀਆਂ ਪ੍ਰਾਰਥਨਾਵਾਂ ਦਾ ਉੱਤਰ ਦੇ ਕੇ ਸਾਡੇ ਹੰਝੂਆਂ ਨੂੰ ਪੂੰਝਣ ਲਈ ਸਾਡਾ ਪਰਮੇਸ਼ਵਰ ਤਿਆਰ ਹੈ। ਇਹਦੇ 'ਚ ਕੋਈ ਵੀ ਸ਼ੱਕ ਨਹੀਂ ਆ। ਉਸੇ ਤਰ੍ਹਾਂ ਆਤਮਿਕ ਤੌਰ ਤੇ ਜਦੋਂ ਅਸੀਂ ਅੱਗੇ ਵਧਦੇ ਹਾਂ, ਸਾਡੇ ਵਿਸ਼ਵਾਸ ਨੂੰ ਪਰਖਣ ਦੇ ਲਈ, ਜਾਂਚਣ ਦੇ ਲਈ ਪਰਮੇਸ਼ਵਰ ਸਮੇਂ-ਸਮੇਂ ਤੇ ਕਲੇਸ਼ਾਂ ਨੂੰ ਕੀ ਸਾਡੇ ਜੀਵਨ 'ਚ ਭੇਜਦੇ ਆ।
ਪਵਿੱਤਰ ਪਰਮੇਸ਼ਵਰ ਪਿਤਾ, ਚੰਗੇ ਲੋਕਾਂ ਦੇ ਜੀਵਨ 'ਚ ਦੁੱਖ ਕਿਉਂ ਆਉਂਦੇ ਆ? ਐਸਾ ਸਵਾਲ ਕਰਨ ਵਾਲੇ ਲੋਕਾਂ ਦਾ ਝੁੰਡ ਸਾਡਾ ਝੁੰਡ ਨਹੀਂ ਆ। ਪਿਤਾ, ਅਸੀਂ ਚੰਗੇ ਲੋਕ ਨਹੀਂ ਆ, ਸਾਡੇ ਅੰਦਰ ਖਰਾਈ ਵੀ ਨਹੀਂ ਆ। ਪਿਤਾ, ਤੁਹਾਨੂੰ ਖੁਸ਼ ਕਰਨ ਦਾ ਜੀਵਨ ਸਾਡੇ ਵਿੱਚ ਨਹੀਂ ਆ। ਕਿਸੇ ਨਾ ਕਿਸੇ ਸਮੇਂ 'ਚ ਇੱਕ ਜਗ੍ਹਾ ਤੇ ਅਸੀਂ ਭਟਕਦੇ ਰਹਿੰਦੇ ਹਾਂ, ਗਲਤੀਆਂ ਕਰਦੇ ਰਹਿੰਦੇ ਹਾਂ, ਦੁਖੀ ਹੁੰਦੇ ਰਹਿੰਦੇ ਹਾਂ, ਮਾਫੀ ਮੰਗਦੇ ਰਹਿੰਦੇ ਹਾਂ। ਸਾਨੂੰ ਮਾਫ ਕਰ ਪਿਤਾ। ਜੋ ਵਿਸ਼ਵਾਸ ਪਰਖਿਆ ਨਾ ਜਾਵੇ ਉਹ ਕਿਸੇ ਕੰਮ ਦਾ ਨਹੀਂ। ਪਰਖੇ ਜਾਣ ਤੋਂ ਬਿਨਾਂ ਅਸੀਂ ਇਸਤੇਮਾਲ ਨਹੀਂ ਹੋਵਾਂਗੇ। ਜੇ ਤੁਸੀਂ ਸਾਨੂੰ ਪਰਖ ਰਹੇ ਹੋ, ਇਹਦਾ ਮਤਲਬ ਸਾਨੂੰ ਇਸਤੇਮਾਲ ਕਰਨਾ ਚਾਹੁੰਦੇ ਹੋ, ਸਾਨੂੰ ਬਹੁਤਿਆਂ ਲਈ ਆਸ਼ੀਸ਼ ਦਾ ਕਾਰਨ ਬਣਾਉਣਾ ਚਾਹੁੰਦੇ ਹੋ। ਹਰ ਇੱਕ ਪ੍ਰੀਖਿਆ 'ਚ ਅਸੀਂ ਜਿੱਤ ਸਕੀਏ ਐਸੀ ਕਿਰਪਾ ਕਰੋ। ਮੇਰੇ ਤੇ ਦਇਆ ਕਰ। ਹੁਣ ਤੋਂ ਲੈ ਕੇ ਜਾਣ ਬੁੱਝ ਕੇ ਜੋ ਗਲਤੀਆਂ ਅਸੀਂ ਕਰ ਰਹੇ ਹਾਂ, ਉਹਨਾਂ ਸਭ ਨੂੰ ਅਸੀਂ ਛੱਡ ਕੇ ਅੱਜ ਤੋਂ ਪਿਤਾ ਖਰਾਈ ਨਾਲ ਜੀ ਸਕੀਏ, ਐਸੀ ਕਿਰਪਾ ਕਰੋ। ਆਪਣੇ ਨਾਮ ਦੀ ਮਹਿਮਾ ਲਵੋ। ਤੁਹਾਨੂੰ ਹੀ ਮਹਿਮਾ, ਆਦਰ, ਇੱਜ਼ਤ ਹਮੇਸ਼ਾ ਹਮੇਸ਼ਾ ਤੱਕ ਮਿਲਦੀ ਰਵੇ। ਸਾਡੀਆਂ ਪ੍ਰਾਰਥਨਾਵਾਂ ਨੂੰ ਸੁਣਨ ਦੇ ਲਈ, ਸਾਡੀ ਆਤਮਾ ਦੇ ਪ੍ਰਾਣ ਨੂੰ ਸ਼ੁੱਧ ਕਰਨ ਦੇ ਲਈ ਧੰਨਵਾਦ ਕਰਦੇ ਹਾਂ। ਤੁਸੀਂ ਸਾਨੂੰ ਜਲਦ ਉੱਤਰ ਦੇਣ ਜਾ ਰਹੇ ਹੋ ਪਿਤਾ, ਤੁਹਾਡਾ ਧੰਨਵਾਦ। ਆਦਰ ਮਹਿਮਾ ਤੁਹਾਨੂੰ ਦਿੰਦੇ ਹੋਏ ਪ੍ਰਾਰਥਨਾ ਪ੍ਰਭੂ ਯੀਸ਼ੂ ਦੇ ਨਾਮ 'ਚ ਮੰਗਦੇ ਹਾਂ, ਆਮੀਨ।
ਸਾਡਾ ਪਤਾ Calvary, post box number ਤੀਹ, ਕੁਕਟਪੱਲੀ, ਹੈਦਰਾਬਾਦ ਬਹੱਤਰ।